ਅੱਜ ਅਸੀਂ MOONAK ਵਿਖੇ ਘੱਗਰ ਦਰਿਆ ਤੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਆਪਾਂ ਪੁੱਛਾਂਗੇ ਕਿ ਜੋ ਘੱਗਰ ਦਰਿਆ ਦੇ ਮਤਲਬ ਕਿ ਅਪਡੇਟ ਹੈ ਤਾਜ਼ੀ, ਉਹ ਕੀ ਹੈ ਤੇ ਸਰਕਾਰਾਂ ਦੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ ਮੌਜੂਦਾ ਸਰਕਾਰ ਵੱਲੋਂ,
ਆ ਜਾਓ ਬਾਈ, ਆ ਪਿੱਛੇ ਆ ਜਾਓ।
ਉਹ ਕੀ ਕੀਤੇ ਗਏ ਨੇ, ਕਿਉਂਕਿ ਇਹ ਵਿਰੋਧੀ ਧਿਰ ਦੇ ਵਿੱਚ ਹਨ, ਆਪਾਂ ਨੂੰ ਪਤਾ ਹੀ ਹੈ, ਉਹ ਅਕਸਰ ਆਉਂਦੇ ਰਹਿੰਦੇ ਨੇ। ਪੈਂਤੀ ਹਜ਼ਾਰ ਥੈਲੇ ਦਾ ਵਾਅਦਾ ਵੀ ਕਰਦੇ ਸੀ ਪਹਿਲਾਂ, ਇੱਥੇ ਮੈਨੂੰ ਪੈਂਤੀ ਥੈਲੇ ਵੀ ਨਹੀਂ ਮਿਲੇ। ਬਾਅਦ ਦੇ ਵਿੱਚ ਜਦੋਂ ਮੀਡੀਆ ਨੇ ਚੱਕਿਆ, ਉਸ ਤੋਂ ਬਾਅਦ ਥੈਲੀ ਥੈਲੇ ਆ ਗਏ। ਇਹ ਸਾਰੀਆਂ ਗੱਲਾਂ ਸਾਡੇ ਨਾਲ ਰਵਨੀਤ ਸਿੰਘ ਜੀ ਬਿਨਰ ਹਾਂ, ਰਣਜੀਤ ਸਿੰਘ ਗੋਲਡੀ, ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਹੈ ਜੀ LBS NEWS ਦੇ ਵਿੱਚ।
ਵਿਨਰ ਵਿੰਦਰਜੀਤ ਸਿੰਘ ਗੋਲਡੀ। ਕੋਈ ਨਹੀਂ, ਕੋਈ
ਸਾਨੂੰ ਪੂਰਨ ਤੌਰ ਤੇ ਵਿਸਤਾਰ ਦੇ ਨਾਲ ਜਾਣਕਾਰੀ ਦਿਓ ਜੀ ਮੌਜੂਦਾ ਸਰਕਾਰ ਦੀ, ਪਾਣੀ ਦੀ ਤੇ ਘੱਗਰ ਦੀ।
ਗੱਲ ਇਹ ਹੈ ਜੀ ਕਿ ਹਾਲਾਤ ਤਾਂ ਜਿਹੜੇ ਦੇਖੋ ਪੰਜਾਬ ਦੇ ਅੱਜ ਮਾੜੇ ਨੇ, ਚਾਹੇ ਉਹ ਮਾਝਾ ਹੈ, ਚਾਹੇ ਉਹ ਦੁਆਬਾ ਹੈ ਤੇ ਚਾਹੇ ਅਸੀਂ ਮਾਲਵੇ ਦੇ ਇਸ ਖੇਤਰ 'ਚ ਖੜੇ ਹਾਂ, ਹਾਲਾਤ ਜਿਹੜੇ ਨੇ ਉਹ ਵਾਕਈ ਮਾੜੇ ਨੇ। ਤੇ ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੀ ਮੌਜੂਦਾ ਸਰਕਾਰ ਦੀ ਵੀ ਇਹ ਪੋਲ ਖੋਲ੍ਹਦੇ ਨੇ। ਇਸੇ ਘੱਗਰ ਤੇ ਜਿਹੜਾ ਤਕਰੀਬਨ ਬਾਈ ਕਿਲੋਮੀਟਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਹਨੂੰ ਚੌੜਾ ਕਰਨ ਦਾ ਪ੍ਰੋਜੈਕਟ ਸੀ ਕਿ ਕੀਲਾ ਜਿਹੜਾ ਅਸੀਂ ਨਾਲ ਨਾਲ ਉਹ ਲਿਆ ਸੀ, ਆਪਾਂ ਨੇ ਐਕਵਾਇਰ ਕੀਤਾ ਸੀ। ਉਹ ਤੋਂ ਬਾਅਦ ਕੁਛ ਏਰੀਆ ਅਠਾਰਾਂ ਕਿਲੋਮੀਟਰ ਜਿਹੜਾ ਹੋਰ ਹੈ, ਉਹਦੇ ਵਿੱਚ ਉਹ ਹਰਿਆਣਾ ਦਾ ਏਰੀਆ ਪੈਂਦਾ ਸੀ, ਉਹ ਸਟੇ ਹੋ ਗਈ ਸੀ। ਪਰ ਉਦੋਂ ਬਾਅਦ ਦੁਬਾਰਾ ਇਹ ਪਤਾ ਲੱਗਿਆ ਕਿ ਉਹ ਕੀਲਾ ਕੀਲਾ ਵੀ ਜਿਹੜਾ ਫੋਰੈਸਟ ਡਿਪਾਰਟਮੈਂਟ ਨੂੰ ਦੁਬਾਰੇ ਵਾਪਸ ਕਰਤਾ ਉਹਨਾਂ ਨੇ। ਤੇ ਅੱਜ ਜਦੋਂ ਅਸੀਂ ਇਸ ਏਰੀਏ 'ਚ ਆਏ ਹਾਂ, ਤਕਰੀਬਨ ਸ਼ਤਰਾਣੇ ਵੱਲ ਉਧਰ ਖਨੌਰੀ ਸਾਰਾ ਦੇਖ ਕੇ ਆਏ ਹਾਂ, ਘੱਗਰ ਜਿਹੜਾ ਉਹ ਵਧਦਾ ਜਾ ਰਿਹਾ ਹੈ ਤੇ ਹਾਲਾਤ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਕਰੇ ਕਿ ਚੜ੍ਹਦੀ ਕਲਾ 'ਚ ਰਹੇ, ਠੀਕ ਰਹਿਣ ਇਹ, ਪਰ ਮਾੜੇ ਹਾਲਾਤਾਂ ਦੇ ਅਸਾਰ ਕਾਫੀ ਦਿਸਦੇ ਨੇ। ਪਰ ਇੱਥੇ ਸੰਗਤ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਵੀ ਇੱਥੇ ਆਏ ਹਾਂ। ਅਸੀਂ ਆਪਣੇ ਵੱਲੋਂ ਇਸ ਜਿਹੜਾ ਘੱਗਰ ਦੇ ਵਿੱਚ ਜਿਹੜਾ ਸਾਨੂੰ ਪਤਾ ਲੱਗਿਆ ਕਿ ਡੀਜ਼ਲ ਦੀ ਬੜੀ ਲੋੜ ਹੈ, ਅੱਜ ਅਸੀਂ ਸਵਾ ਲੱਖ ਰੁਪਈਆ ਜਿਹੜਾ ਉਹ ਨਗਦ ਹੋਣੀ ਇਹਨਾਂ ਨੂੰ, ਜਿਹੜੀ ਇੱਥੇ ਤਿੰਨ ਪੰਚਾਇਤਾਂ ਤੇ ਹੋਰ ਲੱਗੇ ਨੇ, ਉਹਨਾਂ ਸਵਾ ਲੱਖ ਰੁਪਈਆ ਅਸੀਂ ਆਪਣੇ ਵੱਲੋਂ ਦੇ ਕੇ ਜਾ ਰਹੇ ਹਾਂ। ਤੇ ਨਾਲ ਹੀ ਹੋਰ ਜਿਹੜੀ ਜ਼ਰੂਰਤ ਹੈ, ਕੋਈ ਚਾਰੇ ਦੀ ਹੈ, ਕੋਈ ਅੱਗੇ ਕਿਸੇ ਹੋਰ ਸਮਾਨ ਦੀ ਹੈ, ਕੋਈ ਦਵਾਈਆਂ ਦੀ ਹੈ, ਹਾਲੇ ਤਾਂ ਉਹੋ ਜਿਹੇ ਹਾਲਾਤ ਨਹੀਂ ਪਰਮਾਤਮਾ ਨਹੀਂ ਪੈਦਾ ਕਰੇ ਤੇ, ਪਰ ਜਿੱਥੇ ਵੀ ਜ਼ਰੂਰਤ ਪਊਗੀ ਅਸੀਂ ਹਮੇਸ਼ਾ ਜਿਹੜਾ ਪੰਜਾਬੀਆਂ ਦੇ ਨਾਲ, ਪੰਜਾਬ ਦੇ ਨਾਲ ਖੜੇ ਹਾਂ। ਪਰ ਜਿਹੜੀ ਅੱਜ ਦੇ ਹਾਲਾਤ ਨੇ, ਮੁੱਖ ਮੰਤਰੀ, ਮੰਤਰੀ ਇਹਨਾਂ ਦੇ ਦਿੱਲੀ ਵਾਲਿਆਂ ਦਾ ਤੁਸੀਂ ਇਹ ਦੇਖੋ, ਨਾ ਸਿਸੋਦੀਆ ਨਾ ਕੇਜਰੀਵਾਲ ਕੋਈ ਟਵੀਟ ਹੀ ਨਹੀਂ ਕੀਤਾ, ਕੋਈ ਫੋਟੋ ਹੀ ਨਹੀਂ ਪਾਈ ਕਿ ਪੰਜਾਬ ਦੇ ਹਾਲਾਤ ਕੀ ਨੇ। ਹੋਰ ਛੱਡੋ, ਮੋਦੀ ਸਾਹਿਬ ਨੇ ਅਫਗਾਨਿਸਤਾਨ ਵਾਸਤੇ ਤਾਂ ਪੋਸਟ ਪਾਤੀ, ਪਰ ਪੰਜਾਬ ਵਾਸਤੇ ਪੋਸਟ ਨਹੀਂ। ਇਹ ਬਹੁਤ ਮੰਦਭਾਗਾ ਹੈ ਪੰਜਾਬ ਨਾਲ ਜਿਹੜਾ ਵਿਤਕਰਾ ਹੈ, ਇਹ ਦਿੱਲੀ ਦਾ ਵਿਤਕਰਾ ਸਾਹਮਣੇ ਸਭ ਦੇ ਸਾਫ਼ ਸ਼ਬਦਾਂ ਸਾਹਮਣੇ ਦਿਸਦਾ ਹੈ। ਸੋ ਅੱਜ ਪੰਜਾਬੀਆਂ ਨੂੰ ਸੋਚਣਾ ਪਊਗਾ ਕਿ ਤੁਹਾਡੇ ਲਈ ਕੌਣ ਖੜਾ ਹੈ ਤੇ ਬਾਕੀ ਜਿਹੜਾ ਕੌਣ ਨਹੀਂ ਖੜਾ। ਤੇ ਅੱਜ ਪੰਜਾਬ ਦੇ ਲਈ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਥੇ ਆਉਂਦੇ ਹਾਂ। ਅਸੀਂ ਕੋਈ ਇਹ ਨਹੀਂ, ਅਸੀਂ ਆਏ ਹਾਂ ਤਾਂ ਸਾਰੇ ਇਕੱਠੇ ਹੋ ਕੇ ਜ਼ਿਲ੍ਹਾ ਪ੍ਰਧਾਨ ਸਾਹਿਬ, ਹਲਕਾ ਇੰਚਾਰਜ ਸਾਰਿਆਂ ਨੇ ਆਪਣੇ ਵੱਲੋਂ ਆਪਣੀ ਆਪਣੀ ਜੇਬ ਚੋਂ ਸਾਰਿਆਂ ਨੇ ਇਕੱਠੇ ਪੈਸੇ ਪਾਏ ਨੇ। ਅਸੀਂ ਕਹਿਤਾ ਵੀ ਭਾਈ ਹੋਰ ਵੀ ਜਿੱਥੇ ਲੋੜ ਹੋਊ।
ਇਹ ਦੇਖੋ ਜੀ, ਪਹਿਲੀ ਵਾਰ ਹੋਇਆ, ਸਾਰੇ ਲੀਡਰਾਂ ਦੇ ਨੇ, ਅਮਨ ਅਰੋੜਾ ਜੀ ਵੀ ਆਏ ਸੀ, ਵਰਿੰਦਰ ਗੋਇਲ ਜੀ ਵੀ ਆਏ ਸੀ, ਨਾਲੇ ਸਰਕਾਰ ਦੇ ਵਿੱਚ ਨੇ, ਪਰ ਉਹ ਵੀ ਐਲਾਨ ਹੀ ਕਰਕੇ ਜਾਂਦੇ ਨੇ, ਪਰ ਨਗਦ ਨਹੀਂ ਅੱਜ ਤੱਕ ਦੇਖਿਆ।
ਹੂੰ ਹੂੰ ਚਲੋ ਇਹ ਤਾਂ ਐ ਜੀ, ਅਸੀਂ ਤਾਂ ਅਸੀਂ ਕਹਿਣਾ ਵੀ
ਇਹ ਪਹਿਲੀ ਵਾਰ ਹੋਇਆ ਜੋ ਤੁਸੀਂ ਕਹਿ ਰਹੇ ਹੋ ਕਿ ਅਸੀਂ ਪੰਚਾਇਤਾਂ ਨੂੰ ਨਗਦ ਦੇ ਕੇ ਜਾ ਰਹੇ ਹਾਂ, ਇਹ ਪਹਿਲੀ ਵਾਰ ਹੋਇਆ ਜੀ।
ਦੇਤਾ ਜੀ, ਦੇਤਾ, ਅਸੀਂ ਤਾਂ ਪਹਿਲਾਂ ਹੀ ਦੇਤਾ ਜੀ, ਅਸੀਂ ਤਾਂ ਉੱਥੇ ਖੜ ਕੇ ਹੀ ਦਿਆ। ਉਹ ਗੱਲ ਕੀਤੀ ਉਹਨਾਂ ਨੇ, ਇਸ ਕਿਹਾ ਵੀ ਕੀ ਚਾਹੀਦਾ, ਕਹਿੰਦੇ ਡੀਜ਼ਲ ਚਾਹੀਦਾ, ਇਸ ਕਿਹਾ ਵੀ ਠੀਕ ਹੈ, ਸਾਡੇ ਵੱਲੋਂ ਮਨਜ਼ੂਰ ਹੈ। ਸੋ ਇਸ ਕਰਕੇ ਸਾਡਾ ਸਾਡਾ ਯਾਰ ਫਰਜ਼ ਬਣਦਾ, ਅਸੀਂ ਪਰਿਵਾਰਾਂ ਵਾਲੇ ਬੰਦੇ ਆ, ਆਪਾਂ ਇਹਨਾਂ 'ਚ ਹੀ ਰਹਿਣਾ ਹੈ ਸਾਰੀ ਜ਼ਿੰਦਗੀ, ਫਿਰ ਮੁੜ ਕੇ ਮੱਥੇ ਨਹੀਂ ਲੱਗਣਾ। ਅਸੀਂ ਕਿਹੜਾ ਦਿੱਲੀੋਂ ਆ ਕੇ ਬੈਠਣਾ ਇੱਥੇ ਵੀ ਉੱਥੇ ਸਟੇਜ ਤੇ ਹੱਥ ਹਿਲਾ ਕੇ ਤੇ ਮੁੜ ਕੇ ਮੁੜ ਜਾਣਾ। ਇਹਨਾਂ ਲੋਕਾਂ ਨੇ ਮੁੜ ਕੇ ਕਿਸੇ ਵਿਆਹ ਸ਼ਾਦੀਆਂ 'ਚ, ਕਿਸੇ ਕਿਸੇ ਹੋਰ ਕੰਮ 'ਚ, ਕਿਸੇ ਦੁੱਖ ਸੁੱਖ 'ਚ ਅਸੀਂ ਇਕੱਠੇ ਹੋਣਾ। ਸੋ ਇਸ ਕਰਕੇ ਉੱਥੇ ਅਸੀਂ ਬੋਲਣਾ, ਇੱਕ ਦੂਜੇ ਨਾਲ ਮੱਥੇ ਲੱਗਣਾ ਹੁੰਦਾ ਤੇ ਮੱਥੇ ਲੱਗ ਪੰਜਾਬੀਆਂ ਦੀ ਫਿਤਰਤ ਹੈ ਕਿ ਸਿਰ ਨਹੀਂ ਨੀਵਾਂ ਹੋਣਾ ਚਾਹੀਦਾ, ਅੱਖ ਨੀਵੀਂ ਨਹੀਂ ਹੋਣੀ ਚਾਹੀਦੀ, ਬਾਕੀ ਜੋ ਮਰਜ਼ੀ ਹੋ ਜੇ। ਸੋ ਅਸੀਂ ਸਾਰੇ ਲੜਾਈ ਲੜ ਰਹੇ ਹਾਂ, ਇਕੱਠੇ ਹੋ ਕੇ ਲੜਾਂਗੇ, ਤਕੜੇ ਹੋ ਕੇ।
ਬਹੁਤ ਬਹੁਤ ਧੰਨਵਾਦ ਜੀ।